ਨਾ ਤਾਂ ਇਹ ਲੜ ਸਕਦੇ ਆ, ਨਾ ਇਹਨਾਂ ਦੀ ਜੁਰਤ ਹੈਗੀ ਆ। ਇਹਨਾਂ ਦੀ ਬਾਂਹ ਮਰੋੜ ਕੇ ਜਿਹੜਾ ਹੈਗਾ ਉਹ ਪਾਣੀ ਲੈ ਗਏ ਆ। ਡੈਮਾਂ ਤੇ ਜਿਹੜਾ ਹੈਗਾ ਕੇਂਦਰ ਸਿੱਧਾ ਕਬਜ਼ਾ ਕਰਨਾ ਚਾਹੁੰਦੀ ਆ ਤੇ ਉਹ ਹੁਣ ਕਰ ਵੀ ਲਿਆ। ਅਸਲ ਦੇ ਵਿੱਚ ਇਹ ਘਿਓ ਖਿਚੜੀ ਹੋ ਚੁੱਕੀ ਹੈ ਕੇਂਦਰ ਦੇ ਨਾਲ। ਦੋਵੇਂ ਪਾਰਟੀਆਂ ਤੋਂ ਅੱਕੇ ਹੋਣ ਕਾਰਨ ਕਿਸਾਨਾਂ ਨੇ ਜਿਹੜਾ ਹੈਗਾ ਆਪ ਮੁਹਾਰੇ ਵੋਟਾਂ ਪਾ ਕੇ, ਉਹਨੂੰ ਇਹ ਲੱਗਿਆ ਕਿ ਆਮ ਘਰ ਦਾ ਜਿਹੜਾ ਹੈਗਾ ਲੜਕਾ ਜਿਹੜਾ ਹੈਗਾ ਭਗਵੰਤ ਮਾਨ ਸਾਡੀਆਂ ਕੋਈ ਸਮੱਸਿਆਵਾਂ ਹੱਲ ਕਰ ਸਕਦਾ। ਅੱਜ ਉਹੀ ਪਾਰਟੀ ਸਭ ਤੋਂ ਜ਼ਿਆਦਾ ਵਿਰੋਧੀ ਜਿਹੜੀ ਹੈਗੀ ਆ ਕਿਸਾਨਾਂ ਦੀ ਹੋਈ ਪਈ ਆ। ਤੀਜੇ ਦਿਨ ਉਹਦਾ ਬਿਆਨ ਹੁੰਦਾ, ਜੇ ਤੁਸੀਂ ਰੋਡ ਜਾਮ ਕਰਾਂਗੇ, ਤੁਹਾਡੇ ਤੇ ਜ਼ਬਰ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਮਧੇਕੇ ਤੇ ਤੁਸੀਂ ਦੇਖ ਰਹੇ ਹੋ heaven india tv। ਪਿਛਲੇ ਦਿਨੀ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਉਂਦਾ ਕਿ ਕਿਸਾਨ ਯੂਨੀਅਨਾਂ ਧਰਨਾ ਲਾਉਣ ਦੇ ਲਈ ਵਜ੍ਹਾ ਨਹੀਂ ਦੇਖਦੀਆਂ, ਸਿਰਫ ਜਗ੍ਹਾ ਦੇਖਦੀਆਂ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਕਿਸਾਨ ਯੂਨੀਅਨਾਂ ਟਰਾਲੀਆਂ ਦੇ ਵਿੱਚ ਲੱਗੇ ਹੋਏ ਏਸੀ ਭਾਲਦੀਆਂ, ਕਿਸਾਨ ਯੂਨੀਅਨਾਂ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਖਾਣ ਜੋਗੀਆਂ ਨੇ। ਇਹਨਾਂ ਦਾ ਪਾਣੀ ਦੇ ਮਸਲੇ ਤੇ ਕੋਈ ਬਿਆਨ ਨਹੀਂ ਆਇਆ। ਇਸ ਟਿੱਪਣੀ ਦਾ ਜਵਾਬ ਦੇਣ ਸਾਡੇ ਕੋਲੇ ਪਹੁੰਚੇ ਨੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਬਲਕਰਨ ਸਿੰਘ ਵੈਰੋ। ਸਵਾਗਤ ਕਰਦੇ ਤੁਹਾਡਾ ਇੱਥੇ ਪਹੁੰਚਣ ਤੇ। ਤੇ ਤੁਸੀਂ ਜਿਹੜੇ ਇਹ ਭਗਵੰਤ ਮਾਨ ਵੱਲੋਂ ਦਿੱਤੇ ਹੋਏ ਬਿਆਨ ਸੀ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ heaven india tv ਦਾ ਬਹੁਤ ਬਹੁਤ ਧੰਨਵਾਦ ਗੱਲਬਾਤ ਲਈ ਬੁਲਾਉਣ ਦੇ ਲਈ। ਤਾਂ ਅਸੀਂ ਇਹ ਮੁੱਦੇ ਨੂੰ ਇਹ ਵੇਖਦੇ ਆ, ਜਿਵੇਂ ਤਾਂ ਭਗਵੰਤ ਮਾਨ ਨੇ ਕਿਹਾ ਕਿ ਪਾਣੀ ਵਾਲੇ ਮਸਲੇ ਤੇ ਕਿਸਾਨ ਯੂਨੀਅਨਾਂ ਬੋਲੀਆਂ ਨਹੀਂ ਹੈ। ਸਭ ਤੋਂ ਜ਼ਿਆਦਾ ਕਿਰਤੀ ਕਿਸਾਨ ਯੂਨੀਅਨ ਨੇ ਸਭ ਤੋਂ ਪਹਿਲਾਂ ਵੀ ਇਹ ਮੁੱਦਾ ਉਠਾਇਆ ਸੀਗਾ। ਜਦੋਂ 2021 ਦੇ ਵਿੱਚ ਇਹ ਕਾਨੂੰਨ ਬਣਾਇਆ ਕੇਂਦਰ ਸਰਕਾਰ ਨੇ, ਤਾਂ ਉਦੋਂ ਹੀ ਜਿਹੜਾ ਹੈਗਾ ਕਿਰਤੀ ਕਿਸਾਨ ਯੂਨੀਅਨ ਨੇ ਇਹ ਮੁੱਦਾ ਚੱਕ ਲਿਆ ਸੀਗਾ ਕਿ ਪੰਜਾਬ ਦੇ ਪੱਲੇ ਕੁਝ ਨਹੀਂ ਰਹਿਣਾ, ਡੈਮਾਂ ਤੇ ਜਿਹੜਾ ਹੈਗਾ ਕੇਂਦਰ ਸਿੱਧਾ ਕਬਜ਼ਾ ਕਰਨਾ ਚਾਹੁੰਦੀ ਆ, ਤੇ ਉਹ ਹੁਣ ਕਰ ਵੀ ਲਿਆ ਹੈ। ਤਾਂ ਉਹਦੇ ਲਈ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਵੀ ਬੋਲਣਾ ਚਾਹੀਦਾ, ਡੈਮਾਂ ਤੇ ਕਬਜ਼ਾ ਕਰਨ ਨਹੀਂ ਦੇਣਾ ਚਾਹੀਦਾ ਤੇ ਪਾਰਲੀਮੈਂਟ ਦੇ ਵਿੱਚ ਮਤਾ ਪਾਉਣਾ ਚਾਹੀਦਾ। ਤਾਂ 30 ਜੂਨ 2022 ਨੂੰ ਇੱਕ ਚੰਡੀਗੜ੍ਹ ਦੇ ਵਿੱਚ ਵਿਸ਼ਾਲ ਰੂਪ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਨੇ ਮੁਜ਼ਾਹਰਾ ਕਰਿਆ ਸੀ। ਉੱਥੇ ਜਿਹੜਾ ਹੈਗਾ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ, ਪਾਣੀ ਦੀਆਂ ਬੁਛਾੜਾਂ ਤੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੁੱਦਾ ਬਹੁਤ ਮੱਘ ਗਿਆ ਸੀ। ਬਾਅਦ ਚ ਭਗਵੰਤ ਮਾਨ ਨੇ ਜਿਹੜਾ ਹੈਗਾ ਮੀਟਿੰਗ ਦਿੱਤੀ ਸੀਗੀ ਕਿ ਤੁਸੀਂ ਆਓ ਤੇ ਮੀਟਿੰਗ ਕਰਦੇ ਆ, ਪਰ ਉਹ ਮੀਟਿੰਗ ਦੇ ਵਿੱਚੋਂ ਵੀ ਜਿਹੜਾ ਹੈਗਾ 5 ਤਰੀਕ ਨੂੰ ਦੇ ਕੇ 5 ਜੁਲਾਈ ਨੂੰ ਭੱਜ ਚੁੱਕਾ ਸੀ। ਤਾਂ ਉਹ ਜਿਹੜਾ ਸੀਰੀਅਸ ਨਹੀਂ ਲਿਆ ਉਦੋਂ, ਤੇ ਨਾ ਹੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕੋਈ ਮਤਾ ਪਾਇਆ। ਤਾਂ ਉਹਦੇ ਨਾਲ ਕੀ ਹੋਇਆ ਤੇ ਹੁਣ ਜਿਹੜਾ ਹੈਗਾ ਸਿੱਧਾ ਜਿਹੜਾ ਹੈਗਾ ਕੇਂਦਰ ਨੇ ਜਦੋਂ ਕਬਜ਼ਾ ਕਰ ਲਿਆ ਤੇ ਹੁਣ ਮੰਗ ਕਰ ਰਹੇ ਆ, ਜਿੰਨਾ ਮਾਰਚ ਦੇ ਵਿੱਚ ਪਾਣੀ ਜਿਹੜਾ ਸਮਾਪਤ ਹੋ ਗਿਆ ਸੀ, ਕਿ ਅਸੀਂ ਜਿਹੜਾ ਹੈਗਾ ਰਾਜਸਥਾਨ ਨੂੰ ਵਾਧੂ ਪਾਣੀ ਦੇਣਾ ਜਾਂ ਹਰਿਆਣੇ ਨੂੰ ਦੇਣਾ। ਤੇ ਹੁਣ ਬੋਲਣਾ ਜਿਹੜਾ ਹੈਗਾ ਜਿਵੇਂ ਜਿਵੇਂ ਚੋਣਾਂ ਨੇੜੇ ਆਉਂਦੀਆਂ, ਹੁਣ ਭਗਵੰਤ ਮਾਨ ਇਹ ਤੇ ਮੁੱਦਾ ਉਠਾ ਰਿਹਾ ਕਿ ਪਾਣੀਆਂ ਦੇ ਮਸਲੇ ਤੇ ਲੜਨਾ ਚਾਹੀਦਾ। ਉੱਤੋਂ ਦੋਸ਼ ਜਿਹੜਾ ਹੈਗਾ ਕਿਸਾਨ ਯੂਨੀਅਨ ਨੂੰ ਦੇ ਰਿਹਾ, ਜਿਨ੍ਹਾਂ ਨੇ ਪਹਿਲਾਂ ਮੁੱਦਾ ਉਠਾਇਆ ਸੀ, ਤੇ ਇਹ ਪਤਾ ਲੱਗ ਗਿਆ ਕਿ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਨਾ ਤਾਂ ਇਹ ਲੜ ਸਕਦੇ ਆ, ਨਾ ਇਹਨਾਂ ਦੀ ਜ਼ਰੂਰਤ ਹੈਗੀ ਆ। ਇਹਨਾਂ ਦੀ ਬਾਂਹ ਮਰੋੜ ਕੇ ਜਿਹੜਾ ਹੈਗਾ ਉਹ ਪਾਣੀ ਲੈ ਗਏ ਆ। ਪਹਿਲਾਂ ਵੀ ਜਿਹੜਾ ਹੈਗਾ 4000 ਕਿਊਸਕ ਪਾਣੀ ਜਿਹੜਾ ਹੈਗਾ ਉਹ ਰਾਜਸਥਾਨ ਲੈ ਕੇ ਜਾ ਰਿਹਾ, ਤਾਂ ਉਹ ਤੇ ਵੀ ਨਹੀਂ ਬੋਲ ਰਿਹਾ। ਜਿਹੜਾ ਵਾਧੂ ਹੋਰ ਪਾਣੀ ਦੀ ਮੰਗ ਕਰਦੇ ਆ, ਉਹ ਤੇ ਇਕੱਲਾ ਇਹ ਸਵਾਲ ਉਠਾ ਰਿਹਾ।
ਡੱਲੇਵਾਲ ਸਾਹਿਬ ਜਿਵੇਂ ਖਨੌਰੀ ਬਾਰਡਰ ਦੇ ਉੱਪਰ ਬੈਠੇ ਸੀਗੇ ਤੇ ਉੱਥੋਂ ਜਿਹੜਾ ਧਰਨਾ ਚੁਕਾਇਆ ਗਿਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਉਹ ਧੱਕੇਸ਼ਾਹੀ ਸੀਗੀ। ਅਸਲ ਦੇ ਵਿੱਚ ਇਹ ਘਿਓ ਖਿਚੜੀ ਹੋ ਚੁੱਕੀ ਹੈ ਕੇਂਦਰ ਦੇ ਨਾਲ। ਧੱਕੇ ਦੇ ਨਾਲ ਉਠਾਉਣਾ, ਕਿਸੇ ਦਾ ਵੀ ਪ੍ਰਦਰਸ਼ਨ ਕਰਨ ਦਾ ਅਧਿਕਾਰ ਆ, ਜਾਂ ਤਾਂ ਤੁਸੀਂ ਉਹਨਾਂ ਦੀਆਂ ਮੰਗਾਂ ਮੰਨੋ, ਪਰ ਧੱਕੇ ਦੇ ਨਾਲ ਕਿਸੇ ਨੂੰ ਉਠਾ ਕੇ ਜਾਂ ਜ਼ਬਰ ਕਰਨਾ ਇਹ ਤਾਨਾਸ਼ਾਹੀ ਹੈ।
ਜਿਵੇਂ ਕਿ ਲੋਕਾਂ ਦਾ ਵੀ ਕਹਿਣਾ ਤੇ ਜਾਂ ਆਪਣੇ ਪੇਂਡੂ ਤੌਰ ਤੇ ਇਹ ਮੰਨਣਾ ਵੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ kisaanunion ਦੇ ਜਿਹੜੇ ਧਰਨੇ ਸੀ, ਸੰਯੁਕਤ ਮੋਰਚਾ ਸੀ, ਉਹਨਾਂ ਦੇ ਵਿੱਚੋਂ ਹੀ ਲੋਕਾਂ ਨੇ ਵੋਟਾਂ ਪਾਈਆਂ ਤੇ ਉਹ ਕਿਸਾਨ ਹੀ ਇਹਨਾਂ ਨੂੰ ਬਣਾਉਣ ਵਾਲੇ ਨੇ। ਕੀ ਇਹ ਗੱਲ ਸੱਚੀ ਹੈ ਜੀ?
ਅਸਲ ਦੇ ਵਿੱਚ ਦੋਵੇਂ ਪਾਰਟੀਆਂ ਤੋਂ, ਭਾਵੇਂ ਅਕਾਲੀ ਸੀ, ਕਾਂਗਰਸੀ, ਲੋਕੀ ਅੱਕ ਚੁੱਕੇ ਸੀ। ਇਹ ਨਾਲ ਆ ਕੇ ਧਰਨਿਆਂ ਦੇ ਵਿੱਚ ਕਿਸਾਨਾਂ ਦੇ ਬਹਿੰਦੇ ਹੁੰਦੇ ਸੀ। ਅਸੀਂ ਹਰ ਮਸਲੇ ਤੇ ਕਿਸਾਨਾਂ ਨਾਲ ਸਹਿਮਤ ਆ, ਭਾਵੇਂ ਉਹ 23 ਫਸਲਾਂ ਦੀ MSP ਦੇਣ ਦਾ ਮਸਲਾ ਹੋਵੇ ਜਾਂ ਪਾਣੀਆਂ ਦਾ ਮਸਲਾ ਹੋਵੇ, ਜਾਂ ਕਹਿੰਦੇ ਹੁਣ ਕਿ ਅਸੀਂ ਜਿਹੜੇ ਹੈਗੇ 2 ਦਿਨ ਨਹੀਂ ਮੰਡੀ 'ਚ ਲੱਗਣ ਦੇਣੇ, ਜੋ ਹੁਣ ਮਹੀਨਾ ਮਹੀਨਾ ਲੱਗਦੇ ਪਏ ਆ। ਕਿਸਾਨਾਂ ਨੂੰ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਤੱਕ ਰੱਖਿਆ ਕਿ ਇਹਨਾਂ ਨੂੰ ਕੇਰਾਂ ਆਪਦੇ ਵੱਲ ਕੀਤਾ ਜਾਵੇ। ਦੋਵੇਂ ਪਾਰਟੀਆਂ ਤੋਂ ਅੱਕੇ ਹੋਣ ਕਾਰਨ ਕਿਸਾਨਾਂ ਨੇ ਜਿਹੜਾ ਹੈਗਾ ਆਪ ਮੁਹਾਰੇ ਵੋਟਾਂ ਪਾ ਕੇ ਉਹਨੂੰ ਇਹ ਲੱਗਿਆ ਕਿ ਆਮ ਘਰ ਦਾ ਜਿਹੜਾ ਹੈਗਾ ਲੜਕਾ ਜਿਹੜਾ ਹੈਗਾ ਭਗਵੰਤ ਮਾਨ ਸਾਡੀਆਂ ਕੋਈ ਸਮੱਸਿਆਵਾਂ ਹੱਲ ਕਰ ਸਕਦਾ। ਅੱਜ ਉਹੀ ਪਾਰਟੀ ਸਭ ਤੋਂ ਜ਼ਿਆਦਾ ਵਿਰੋਧੀ ਜਿਹੜੀ ਹੈਗੀ ਆ ਕਿਸਾਨਾਂ ਦੀ ਹੋਈ ਪਈ ਆ। ਕੋਈ ਵੀ ਜਿਹੜੀ ਹੈਗੀ ਆ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਆਵਾਜ਼ ਉਠਾਉਂਦੀਆਂ, ਉਹਨਾਂ ਤੇ ਜਿਹੜਾ ਹੈਗਾ ਜ਼ਬਰ ਕਰਨਾ ਵੀ ਕੋਈ ਆਵਾਜ਼ ਉਠਾਉਣ ਵਾਲਾ ਨਾ ਰਵੇ, ਭਾਵੇਂ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਤੇ ਸਾਰਿਆਂ ਤੇ ਜਿਹੜਾ ਹੈਗਾ ਉਹ ਡੰਡਾ ਚਲਾ ਰਹੀ ਹੈ। ਪਰ ਜਿਹੜੇ ਲੋਕ ਹੁੰਦੇ ਆ ਉਹ ਕਦੇ ਵੀ ਦਬਦੇ ਨਹੀਂ ਹੁੰਦੇ, ਨਾ ਹੀ ਸੰਘਰਸ਼ ਦਬਦੇ ਹੁੰਦੇ ਆ। ਇਹ ਭੁਲੇਖਾ ਭਗਵੰਤ ਮਾਨ ਸਰਕਾਰ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿੱਦਾਂ ਕਿ ਭਗਵੰਤ ਮਾਨ ਪਹਿਲਾਂ ਕਹਿੰਦਾ ਰਹਿੰਦਾ ਸੀਗਾ ਕਿ ਮੈਂ ਪਿੰਡਾਂ ਦੇ ਵਿੱਚੋਂ ਗਿਆ, ਮੈਂ ਆਪ ਨੱਕੇ ਵੱਢੇ ਆ, ਤੇ ਜਾਂ ਜਿੱਦਾਂ ਜਿਹੜਾ ਭਗਵੰਤ ਮਾਨ ਸਰਕਾਰ ਹੈ ਉਹ ਕਿਸਾਨਾਂ ਜਾਂ ਕਹਿ ਲਓ ਕਿ ਆਮ ਲੋਕਾਂ ਦੇ ਹੱਕ ਦੇ ਵਿੱਚ ਭੁਗਤਦੀ ਤੁਹਾਨੂੰ ਨਜ਼ਰ ਨਹੀਂ ਆ ਰਹੀ?
ਨਹੀਂ ਜੀ, ਬਿਲਕੁਲ ਹੀ ਨਹੀਂ, ਕਿਉਂਕਿ ਉਹਦਾ ਹਰ ਤੀਜੇ ਦਿਨ ਉਹਦਾ ਬਿਆਨ ਹੁੰਦਾ, ਜੇ ਤੁਸੀਂ ਰੋਡ ਜਾਮ ਕਰਾਂਗੇ ਤੁਹਾਡੇ ਤੇ ਜ਼ਬਰ ਕਰਾਂਗੇ, ਜੇ ਤੁਸੀਂ ਕਿਸਾਨਾਂ ਦੇ ਵਿਰੁੱਧ ਹੁੰਦਾ ਆਹ ਮਸਲੇ ਤੇ ਤੁਸੀਂ ਬੋਲਦੇ ਨਹੀਂ ਪਏ, ਆਏ ਤੇ ਕਰ ਨਹੀਂ ਰਹੇ, ਜੇ ਤੇਥੋਂ ਨਹੀਂ ਕੁਝ ਹੋ ਰਿਹਾ। ਤਾਂ ਇਸ ਵਕਤ ਲੜਨ ਵਾਲੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਕਿਸਾਨ ਜਥੇਬੰਦੀਆਂ ਆ, ਉਹਨਾਂ ਦਾ ਜਿਹੜਾ ਹੈਗਾ ਕੇਂਦਰ ਦੇ ਨਾਲ ਮਿਲ ਕੇ ਚੱਲ ਰਿਹਾ ਕਿ ਇਹਨਾਂ ਨੂੰ ਦਬਾਇਆ ਜਾਵੇ। ਜਾਣ ਬੁੱਝ ਕੇ ਜਿਹੜਾ ਹੈਗਾ ਬਿਆਨਬਾਜ਼ੀ, ਦੂਸ਼ਣਬਾਜ਼ੀ ਕਰਕੇ ਜਿਹੜਾ ਹੈਗਾ ਲੋਕਾਂ ਤੋਂ ਪਾਸਾ, ਅਸਲੀ ਮਸਲਿਆਂ ਤੋਂ ਜਿਹੜਾ ਪਾਸਾ ਵੱਟਿਆ ਜਾ ਰਿਹਾ।
ਤੁਸੀਂ ਭਗਵੰਤ ਮਾਨ ਸਰਕਾਰ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ?
ਉਹੀ ਵੇਖਦੇ ਜਿਵੇਂ ਦੂਜੀਆਂ ਪਾਰਟੀਆਂ ਨੇ ਕਰਿਆ ਕਿ ਮੁੱਦਿਆਂ ਤੋਂ ਭੱਜਣਾ, ਸਿਰਫ ਹਥਿਆਰਬਾਜ਼ੀ ਜਿਹੜੀ ਹੈਗੀ ਆ, ਜਾਂ ਕੋਈ ਮੁੱਦੇ ਨੂੰ ਚੱਕਣਾ ਉਹਨੂੰ ਵਿੱਚ ਛੱਡ ਜਾਣਾ, ਜਿਵੇਂ ਨਸ਼ੇ ਵਾਲਾ ਚੱਕਿਆ ਸੀ, ਸਟਾਰ ਬਣਨ ਦੀ ਕਾਹਲ, ਇਦਾਂ ਹੀ ਵੇਖਦੇ ਆ, ਨਸ਼ੇ ਵਾਲਾ ਚੱਕਿਆ ਜਾਂ ਹੋਰ ਵੀ ਜਿਹੜੇ ਹੈਗੇ ਇਹਨਾਂ ਨੇ ਮੁੱਦੇ ਚੱਕੇ ਹੈਗੇ ਆ, ਪਾਣੀ ਵਾਲੇ ਤੇ ਵੀ ਇਹੀ ਕਰਨਾ। ਜਦੋਂ ਹੁਣ ਰੌਲਾ ਪਿਆ ਸੀਗਾ ਕਿ ਜਦੋਂ ਜੰਗ ਲੱਗੀ, ਕਹਿੰਦੇ ਸਾਨੂੰ ਪਾਣੀ ਹੋਰ ਵੱਧ ਜਿਹੜਾ ਰਾਜਸਥਾਨ ਨੂੰ ਦੇਣਾ ਪੈਣਾ, ਉਹਨੂੰ ਲੋੜ ਆ, ਪਰ ਜੰਗ ਦੇ ਵਿੱਚ ਪਾਣੀ ਤੇ ਉਹਨਾਂ ਨੂੰ ਕੀ ਕੋਈ ਤੁਕ ਹੀ ਨਹੀਂ ਬਣਦੀ ਸੀ। ਉਹ ਕੀ ਸੀ ਕਿ ਭੱਜਣਾ ਚਾਹੁੰਦੇ ਸੀ ਇਹ ਮਾਮਲੇ ਦੇ ਵਿੱਚੋਂ, ਤੇ ਉਹ ਬਹਾਨਾ ਲਾ ਕੇ ਜਿਹੜਾ ਹੈਗਾ ਨਿਕਲ ਚੁੱਕੇ।
ਬਲਕਰਨ ਜੀ, ਇੱਕ ਮੈਂ ਲਾਸਟ ਸਵਾਲ ਕਰਨ ਲੱਗਾ ਤੁਹਾਨੂੰ, ਤੇ ਜਿਹੜਾ ਇੱਕ ਤੁਹਾਡੇ ਪਿੰਡ ਦਾ ਮਸਲਾ ਇੱਕ ਭਖਿਆ ਹੋਇਆ ਪੁਲ ਵਾਲਾ, ਉਹ ਮਸਲੇ ਤੇ ਸਾਡੇ ਪੱਤਰਕਾਰ, ਸੀਨੀਅਰ ਪੱਤਰਕਾਰ ਸਾਡੇ ਪਹੁੰਚੇ ਸੀਗੇ ਜਗਤਾਰ ਸਿੰਘ ਸਰਾਂ ਜੀ, ਤੇ ਤੁਹਾਡਾ ਉਹ ਮਸਲਾ ਕਾਫੀ ਲੰਬਾ ਚੱਲ ਰਿਹਾ, ਤੇ ਕੀ ਤਕਰਾਰ ਆ ਜੀ ਉਹਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦਿਓ।
ਅਸਲ ਦੇ ਵਿੱਚ ਇੱਕ ਪੁਰਾਣਾ ਅੰਗਰੇਜ਼ਾਂ ਵੇਲੇ ਦਾ ਪੁਲ ਆ ਜੋ ਹਜੇ ਵੀ ਮਜ਼ਬੂਤੀ ਦੇ ਨਾਲ ਖੜਾ, ਉਹਨੂੰ 100 ਸਾਲ ਤੋਂ ਉੱਪਰ ਹੋ ਗਿਆ। ਤਾਂ ਉਹ ਸਾਡਾ ਮੇਨ ਰਸਤਾ ਜਿਹੜਾ ਸਾਨੂੰ ਸ਼ਹਿਰ ਨਾਲ ਜੋੜ ਕੇ ਰੱਖਦਾ, ਆਸੇ-ਪਾਸੇ ਜਿਹੜੇ ਖੇਤ ਆ ਉਹਨਾਂ ਲਈ ਵੀ ਉਹ ਮੇਨ ਰਸਤਾ। ਤਾਂ ਜਿੰਨੀਆਂ ਸਾਡੇ ਪਿੰਡ ਦੀਆਂ ਬੱਸਾਂ ਉਹ ਲੰਘਦੀਆਂ, ਸਕੂਲ ਵਾਲੀਆਂ ਬੱਸਾਂ ਲੰਘਦੀਆਂ ਜਾਂ ਕੋਈ ਆਟੋ ਆ, ਸਾਰਾ ਕੁਝ ਉੱਥੋਂ ਦੀ ਹੀ ਲੰਘਦਾ। ਜੇ ਉਹ ਰਸਤਾ ਬੰਦ ਹੋ ਜਾਂਦਾ ਤਾਂ ਵੱਡੀ ਪੱਧਰ ਤੇ ਲੋਕਾਂ ਨੂੰ ਜਿਹੜੀ ਹੈਗੀ ਆ ਸਮੱਸਿਆ ਆਉਣੀ ਆ। ਤਾਂ ਉਹ ਜਿਹੜਾ ਪੁਲ ਨੂੰ ਢਾਇਆ ਜਾ ਰਿਹਾ, ਢਾਹ ਕੇ ਉਹਦੀ ਜਗ੍ਹਾ ਤੇ ਨਵਾਂ ਪੁਲ ਉਸਾਰਿਆ ਜਾਊਗਾ। ਪਹਿਲਾਂ ਢਾਉਣ ਤੇ ਟਾਈਮ ਲੱਗਣਾ ਉਹਨੂੰ, ਫਿਰ ਉਹਦੇ ਪਿੱਲਰ ਕੱਢਣ ਤੇ ਟਾਈਮ ਲੱਗਣਾ, ਫਿਰ ਜਿਹੜਾ ਹੈਗਾ ਉਹਨੂੰ ਪਕਾਉਣ ਤੇ ਟਾਈਮ ਲੱਗਣਾ, ਬਣਾਉਣ ਤੇ ਟਾਈਮ ਲੱਗਣਾ, ਤਾਂ ਸਮਾਂ ਕਾਫੀ ਲੰਮਾ ਉਹ 'ਤੇ ਲੱਗ ਜਾਣਾ।
ਬਿਲਕੁਲ,
ਸਾਨੂੰ ਲੱਗਦਾ ਵੀ ਸਾਲ ਡੇਢ ਸਾਲ ਉਹ 'ਤੇ ਲੱਗ ਜਾਣਾ। ਓਨਾ ਟਾਈਮ ਲੋਕਾਂ ਨੂੰ ਜਿਹੜੀ ਹੈਗੀ ਵੱਡੇ ਪੱਧਰ ਤੇ ਸਮੱਸਿਆ ਆਊਗੀ। ਲੋਕੀ ਹੋਰ ਪਿੰਡਾਂ ਵਿੱਚ ਦੀ ਵਲ ਕੇ ਆਉਣਗੇ, ਹੋਰ ਪਿੰਡ ਜਿਹੜੇ ਹੈਗੇ ਆ ਸੁਰੱਖਿਅਤ ਨਹੀਂ ਹੈ ਸਾਡੇ ਲਈ। ਰਾਤ ਬਰਾਤੇ ਆਉਣਾ ਤਾਂ ਚੋਰੀਆਂ ਚੱਪੇ ਬਹੁਤ ਹੁੰਦੇ ਆ ਪੰਜਾਬ ਦੇ ਵਿੱਚ, ਤਾਂ ਉਹ ਸਮੱਸਿਆ ਖੜੀ ਹੋਊਗੀ। ਜਿਹੜੇ ਡੇਲੀ ਜਾਣ ਵਾਲੇ ਕੰਮ ਤੇ ਆ ਉਹਨਾਂ ਦਾ ਸਾਰਿਆਂ ਦਾ ਰੁਜ਼ਗਾਰ ਬੰਦ ਹੋ ਜਾਊਗਾ, ਕਿਉਂਕਿ ਬੱਸਾਂ ਵਾਲਿਆਂ ਨੇ ਕਹਿਤਾ ਅਸੀਂ ਚਲਾ ਨਹੀਂ ਸਕਦੇ, ਰਕਸ਼ੇ ਵਾਲੇ ਵੀ ਕਹਿੰਦੇ ਵੀ ਅਸੀਂ ਹੋਰ ਪਿੰਡ ਵਿੱਚ ਦੀ ਨਹੀਂ ਜਾ ਸਕਦੇ, ਸਾਨੂੰ ਵਾਇਆ ਜ਼ਿਆਦਾ ਪੈਂਦਾ। ਤਾਂ ਉਹਦੇ ਨਾਲ ਜਿਹੜੀ ਹੈਗੀ ਸਾਨੂੰ ਵੱਡੀ ਸਮੱਸਿਆ ਆਉਣ ਜਾ ਰਹੀ ਹੈ, ਖੇਤਾਂ ਵਾਲਿਆਂ ਨੂੰ ਵੱਡੀ ਸਮੱਸਿਆ ਆਉਣ ਜਾ ਰਹੀ ਆ, ਗਾਂਹ ਝੋਨੇ ਦਾ ਸੀਜ਼ਨ ਆਉਂਦਾ। ਤੇ ਇੱਕ ਇਹ ਹੈ ਜੇ ਉਹਨੂੰ ਢਾਉਂਦੇ ਨੇ ਉਹ ਸਾਰਾ ਮਟੀਰੀਅਲ ਪਹਿਲਾਂ ਢਾਉਣ ਤੇ ਬਹੁਤ ਟਾਈਮ ਲੱਗਣਾ, ਕਿਉਂਕਿ ਮਜ਼ਬੂਤ ਜਿਹੜੀ ਹੈਗੀ ਆ ਉਹ ਡਾਟਾਂ ਦਾ ਬਣਿਆ ਹੋਇਆ, ਮਜ਼ਬੂਤ ਇੱਟ ਦਾ ਬਣਿਆ ਹੋਇਆ, ਉਹ ਸਾਰਾ ਨਹਿਰ ਦੇ ਵਿੱਚ ਡਿੱਗੂਗਾ ਮਟੀਰੀਅਲ, ਤੇ ਜਿਹਦੇ ਨਾਲ ਨਹਿਰ ਵੀ ਬੰਦ ਰਹੂਗੀ, ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਸਮੱਸਿਆ ਲੋਕਾਂ ਨੂੰ ਪਾਣੀ ਲਾਉਣ ਦੇ ਵਿੱਚ ਵੀ ਆਊਗੀ। ਕਿੰਨੇ ਪਿੰਡਾਂ ਨੂੰ ਨਹਿਰ ਜਿਹੜਾ ਹੈਗਾ ਪਾਣੀ ਦਿੰਦੀ ਹੈਗੀ ਆ ਲਾਉਣ ਵਾਸਤੇ। ਤਾਂ ਇਸ ਤੋਂ ਬਿਨਾਂ ਜਿਹੜੀ ਸਾਡੀ ਟੈਂਕੀ ਆ ਇੱਕ ਨਹਿਰ ਦਾ 90% ਪਾਣੀ ਅਸੀਂ ਵਰਤਦੇ ਆ, ਤਾਂ ਉਹ ਵੀ ਪਰਲੇ ਪਾਸੇ ਆ, ਤਾਂ ਉਹ ਵੀ ਪਾਣੀ ਅਸੀਂ ਲਿਜਾ ਨਹੀਂ ਸਕਦੇ, ਤਾਂ ਸਮੱਸਿਆ ਵੱਡੀ ਆ। ਤਾਂ ਕਰਕੇ ਅਸੀਂ ਕਹਿੰਦੇ ਹਾਂ ਕਿ ਕੁਝ ਚੇਂਜ ਕਰਕੇ ਉਹਨੂੰ ਪਰੇ ਨੂੰ ਕਰਕੇ ਜਿੰਨੇ ਵੀ ਪੁਲ ਅੱਜ ਤੱਕ ਬਣੇ ਆ, ਭਾਵੇਂ ਉਹ ਫਰੀਦਕੋਟ ਵਾਲਾ ਬਣੇ ਆ, ਤਾਂ ਉਹ ਵੀ ਪਾਸੇ ਬਣਾਏ ਗਏ, ਉਹ ਤੇ 2-2.5 ਸਾਲ ਲੱਗੇ ਆ, ਜਾਂ ਜਿਹੜਾ ਹੈਗਾ ਚੰਨੂ ਵਾਲੇ ਬਣਿਆ, ਬੱਧਨੀ ਬਣਿਆ, ਸਮਾਲਸਰ ਬਣਿਆ, ਜਾਂ ਜਗਰਾਵੀਂ ਬਣਦਾ ਪਿਆ, ਸਾਰੇ ਪਾਸੇ ਬਣਾਏ ਆ। ਤੇ ਅਸੀਂ ਵੀ ਕਹਿੰਦੇ ਆ ਥੋੜਾ ਜਿਹਾ ਚੇਂਜ ਕਰਕੇ ਉਹਨੂੰ ਬਣਾਇਆ ਜਾਵੇ।